ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਸਾਨ ਦੋਸਤੋ, ਗਿਆਨ ਸਿੰਘ ਬਾਜਵਾ, ਜਿਹੜਾ ਕਿ ਅੱਜ ਮਹਿਲ ਕਲਾਂ ਬਲਾਕ ਤੋਂ ਆਪਣੇ ਪਿਛਲੇ ਤੇਰਾਂ ਫ ਇੱਕੀ ਫਰਵਰੀ ਨੂੰ ਸ਼ੁੱਭ ਕਰਨ ਆਪਣਾ ਸ਼ਹੀਦ ਹੋਇਆ ਸੀ ਪਿੰਡ ਬੱਲੋ ਦਾ, ਤੇ ਉਸ ਦੀ ਅੱਜ ਬਰਸੀ ਆ। ਉਹਦੇ ਸੰਬੰਧ ਦੇ ਵਿੱਚ ਮਹਿਲ ਕਲਾਂ ਤੋਂ ਵੱਡਾ ਕਾਫਲਾ ਗੱਡੀਆਂ ਤੇ ਬੱਸਾਂ ਦੇ ਨਾਲ ਰਵਾਨਾ ਹੋ ਰਿਹਾ। ਸੋ ਦੋਸਤੋ, ਇਹ ਇੱਕ ਬੱਸ ਆ ਆਪਣੀ ਸਹਿਜੜਿਆਂ ਵਾਲੀ, ਤੇ ਬਾਕੀ ਹੋਰ ਵੀ ਤੁਹਾਨੂੰ ਦਿਖਾਉਣੇ ਆ। ਜਿੰਨੇ ਵੀ ਮਹਿਲ ਕਲਾਂ ਬਲਾਕ ਦੇ ਜੁਝਾਰੂ ਯੋਧੇ ਆ, ਸਾਰੇ ਜਾਣ ਵਾਸਤੇ ਤਿਆਰ ਆ। ਤੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇੱਥੇ ਮਹਿਲ ਕਲਾਂ ਬਲਾਕ ਤੋਂ ਜਿਹੜਾ ਕਾਫਲਾ ਉਹ ਰਵਾਨਾ ਹੋ ਰਿਹਾ। ਗੱਡੀਆਂ ਨੇ, ਬੱਸਾਂ ਨੇ, ਪਿਕਅਪ ਆ, ਸਾਰੇ ਮਹਿਲ ਕਲਾਂ ਬਲਾਕ ਦੇ ਜੁਝਾਰੂ ਯੋਧੇ ਆ। ਉਹ ਪਿੱਛੇ ਤੱਕ ਆਪਣਾ ਗੱਡੀਆਂ ਦਾ ਜਿਹੜਾ ਹੈਗਾ ਕਾਫਲਾ ਖੜਾ ਦਿਖਾਈ ਦੇ ਰਿਹਾ, ਉਹ ਜਿਹੜਾ ਗਾਹਾਂ ਬੋਰਡ ਆ ਤੁਹਾਨੂੰ ਦਿਖਦਾ ਮੈਂ ਪਿੱਛੇ। ਤੇ ਹੁਣ ਮੈਂ ਬੇਨਤੀ ਕਰਦਾ ਆਪਣੇ ਬਲਾਕ ਪ੍ਰਧਾਨ ਜਗਪਾਲ ਸਿੰਘ ਸਹਿਜੜਾ, ਉਹ ਆਪਣੇ ਵਿਚਾਰ ਦੱਸਣਗੇ। ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਚੱਲੇ ਆ ਸ਼ੁਭਕਰਨ ਦੀ ਬਰਸੀ ਤੇ। ਇੱਕੀ ਤਰੀਕ ਨੂੰ ਖਨੌਰੀ ਬਾਰਡਰ ਤੇ ਸ਼ਹੀਦ ਹੋਇਆ ਸੀਗਾ। ਮਹਿਲ ਕਲਾਂ ਬਲਾਕ ਦੇ ਵਿੱਚੋਂ ਜੁਝਾਰੂ ਯੋਧੇ ਜੁਝਾਰੂ ਯੋਧੇ ਖੜੇ ਆ, ਕਿਉਂਕਿ ਭਰਾਵੋ ਜਿਹੜੇ ਜਿਹੜੇ ਸ਼ਹੀਦ ਹੁੰਦੇ ਆ, ਸ਼ਹੀਦਾਂ ਦੀਆਂ ਯਾਦਾਂ ਮਨਾਈਆਂ ਜਾਂਦੀਆਂ ਨੇ। ਨਹੀਂ ਜਿਵੇਂ ਮੰਨ ਲਓ ਆਮ ਲੋਕ ਆਮ ਲੋਕਾਂ ਦੇ ਵੀ ਇੱਥੇ ਹਰ ਰੋਜ਼ ਭੋਗ ਪੈਂਦੇ ਆ, ਹਰ ਰੋਜ਼ ਮੌਤ ਹੁੰਦੀ ਆ, ਪਰ ਜਿਵੇਂ ਉਹ ਸ਼ਹੀਦ ਆ, ਸ਼ਹੀਦਾਂ ਦੀਆਂ ਬਰਸੀਆਂ ਮਨਾਈਆਂ ਜਾਂਦੀਆਂ ਨੇ। ਅੱਗੇ ਵੀ ਜਿਵੇਂ ਆਪਣੇ ਸਾਡੀ ਸਿੱਖ ਕੌਮ ਨੂੰ ਪਹਿਲਾਂ ਤੋਂ ਮੰਨ ਲਓ ਵੀ ਸਾਡੇ ਗੁਰੂਆਂ ਨੇ ਸੇਧ ਦਿੱਤੀ ਆ, ਉਸੇ ਦੀ ਸੇਧ ਤੇ ਚੱਲਦੇ ਹੋਏ ਸ਼ੁਭਕਰਨ ਨੇ ਸ਼ਹੀਦੀ ਦਿੱਤੀ ਸੀ। ਅੱਜ ਵੱਡੀ ਪੱਧਰ ਤੇ ਸਾਰੇ ਹੀ ਭਾਰਤ ਦੇ ਵਿੱਚੋਂ ਕੋਨੇ-ਕੋਨੇ ਤੋਂ ਲੋਕਾਂ ਨੇ ਇਕੱਠੇ ਹੋ ਕੇ ਆਉਣਾ ਗਾ ਉਹਦੀ ਸ਼ਹੀਦੀ। ਉੱਥੇ ਭਰਾਵੋ ਅੱਜ ਬੁੱਤ ਵੀ ਲਾਇਆ ਜਾਣਾ ਹੈ, ਬੁੱਤ ਦੇ ਉੱਤੋਂ ਪਰਦਾ ਚੱਕਿਆ ਜਾਣਾ ਅੱਜ, ਕਿਉਂਕਿ ਜਿਹੜੇ ਲੋਕ ਪਿੰਡਾਂ ਦੇ ਵਿੱਚ ਬੈਠੇ ਰਹਿੰਦੇ ਆ ਉਹਨਾਂ ਨੂੰ ਕੋਈ ਨਹੀਂ ਜਾਣਦਾ। ਜਿਹੜੇ ਲੋਕ ਸ਼ਹੀਦ ਹੁੰਦੇ ਆ, ਸ਼ਹੀਦਾਂ ਦੀਆਂ ਬਰਸੀਆਂ ਮਨਾਈਆਂ ਜਾਂਦੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜਦੋਂ ਤੱਕ ਲੋਕ ਉਹਨਾਂ ਨੂੰ ਯਾਦ ਕਰਿਆ ਕਰਨਗੇ, ਜਦੋਂ ਤੱਕ ਲੋਕ ਰਹਿਣਗੇ, ਉਹਨਾਂ ਦਾ ਉੱਥੇ ਬੁੱਤ ਲਾਇਆ ਜਾਣਾ ਬੱਲੋ ਪਿੰਡ ਦੇ ਵਿੱਚ। ਕਿਉਂਕਿ ਇਸੇ ਕਰਕੇ ਕਹਿੰਦੇ ਆ ਵੀ ਲੋਕ ਜਿਹੜੇ ਸੰਘਰਸ਼ਾਂ ਦੇ ਵਿੱਚ ਵੱਧ ਤੋਂ ਵੱਧ ਜਾਇਆ ਕਰੋ, ਲੋਕ ਤੁਹਾਨੂੰ ਜਾਣਨਗੇ, ਤੁਹਾਡੀਆਂ ਵੀ ਮੰਨ ਲਓ ਮਗਰੋਂ ਗੱਲਾਂ ਕਰਿਆ ਕਰਨਗੇ ਜੇ ਕੋਈ ਗੱਲਬਾਤ ਹੁੰਦੀ ਆ। ਨਹੀਂ ਤਾਂ ਜਿਵੇਂ ਆਪਾਂ ਕਹਿੰਦੇ ਆ ਬਈ ਮੈਂ ਇੰਨੇ ਕਹਿੰਦਾ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਕੀ ਹੋ ਗਿਆ ਪਤਾ ਨਹੀਂ ਲੱਗਿਆ ਗੱਲ ਦਾ।